ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਨੂੰ ਜੁਆਇਨ ਕੀਤਾ ਵਾ ਤਾਂ ਪਲੀਜ਼ ਵੀਡੀਓ ਜ਼ਰੂਰ ਵਾਚ ਕਰਿਆ ਕਰੋ ਜੀ। ਤੇ ਅੱਜ ਆਪਾਂ ਟਮਾਟਰ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਕਿ ਆਪਾਂ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ ਟਮਾਟਰਾਂ ਨੂੰ।
ਤੇ ਕੀ ਤੁਹਾਨੂੰ ਪਤਾ ਹੈ ਕਿ ਹੁਣ ਗਰਮੀ ਦਾ ਮੌਸਮ ਆ ਚੁੱਕਾ ਵਾ ਤੇ ਗਰਮੀ ਵਿੱਚ ਜਿਹੜੇ ਟਮਾਟਰ ਵਗੈਰਾ ਹੁੰਦੇ ਆ, ਆਲੂ ਵਗੈਰਾ ਹੁੰਦੇ ਆ, ਉਹ ਖਰਾਬ ਹੋ ਜਾਂਦੇ ਆ, ਹਨਾ, ਕੁਮਲਾ ਜਾਂਦੇ ਆ ਜਾਂ ਫਿਰ ਗਲ ਜਾਂਦੇ ਆ। ਤੇ ਆਪਾਂ ਕੀ ਕਰਨਾ ਹੈ, ਸੋ ਮੇਰੇ ਉਹਨਾਂ ਨੂੰ ਕਿਵੇਂ ਸਟੋਰ ਕਰਕੇ ਰੱਖ ਸਕਦੇ ਆ ਜ਼ਿਆਦਾ ਟਾਈਮ ਲਈ। ਤੇ ਜਦੋਂ ਵੀ ਕੋਈ ਸਬਜ਼ੀ ਵਗੈਰਾ ਬਣਾਉਣੀ ਹੁੰਦੀ ਆ, ਤੁਸੀਂ ਉਹਨੂੰ ਕੱਢ ਕੇ ਉੱਥੋਂ ਤੇ ਇਸਤੇਮਾਲ ਕਰ ਸਕਦੇ ਹੋ। ਬਹੁਤ ਵਧੀਆ ਇਹ ਟਮਾਟਰ ਸਟੋਰ ਹੋ ਜਾਂਦੇ ਆ। ਤੇ ਤੁਸੀਂ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਇਹ ਟਮਾਟਰ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਇਹ ਮੇਰੇ ਕੋਲ ਫਿਲਹਾਲ 4 ਟਮਾਟਰ ਸੀ ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਬਹੁਤ ਵਧੀਆ ਤਰੀਕਾ ਵਾ ਜੀ, ਤੁਸੀਂ ਚਾਹੋ ਤਾਂ ਖੁਦ ਵੀ ਇਹ ਤਰੀਕਾ ਜ਼ਰੂਰ। ਜੇ ਆਪਾਂ ਇਵੇਂ ਸਟੋਰ ਕਰਕੇ ਰੱਖਾਂਗੇ ਕਿ ਤੇ ਕਾਫੀ ਟਾਈਮ ਤੱਕ ਇਹ ਸਟੋਰ ਕੀਤੇ ਰਹਿਣਗੇ ਤੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ ਟਮਾਟਰ। ਤੇ ਜੇ ਆਪਾਂ ਮਤਲਬ ਹੁਣ ਵੇਖੋ, ਆਹ ਟਮਾਟਰ ਆਪਾਂ ਲੈ ਲੈਂਦੇ ਹਾਂ ਭਾਈ ਕੋਲ ਤੇ ਆਪਾਂ ਇਹਨੂੰ ਕੀ ਕਰਦੇ ਹਾਂ, ਇਹਨਾਂ ਨੂੰ ਫਰਿੱਜ 'ਚ ਲਾ ਦਿੰਦੇ ਹਾਂ ਨਾ, ਫਰਿੱਜ ਵਿੱਚ ਰੱਖ ਦਿੰਦੇ ਹਾਂ। ਤੇ ਉਹ ਆਪਾਂ ਚਲੋ ਜਿੰਨਾ ਅਸੀਂ ਯੂਜ਼ ਕਰ ਲਿਆ ਟਮਾਟਰ ਸੋ ਕਰ ਲਿਆ, ਤੇ ਬਾਕੀ ਜਿਹੜੇ ਕੁਛ ਪਏ ਹੁੰਦੇ ਆ ਟਮਾਟਰ ਉਹ ਖਰਾਬ ਹੋ ਜਾਂਦੇ ਆ, ਗਲ ਜਾਂਦੇ ਆ। ਤੇ ਆਪਾਂ ਅੱਜ ਕੀ ਤੁਹਾਨੂੰ ਦੱਸਾਂਗੇ, ਸੋ ਆਪਾਂ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਆਪਾਂ ਇਹਨਾਂ ਟਮਾਟਰਾਂ ਨੂੰ ਸਟੋਰ ਕਰਕੇ। ਇਹ ਟਮਾਟਰ ਉਦੋਂ ਗਲਦਾ ਹੈ ਜਦੋਂ ਮਤਲਬ ਆਹ ਚੀਜ਼ ਤੋਂ ਹਮੇਸ਼ਾ ਹਵਾ ਜਾਂਦੀ ਆ, ਇਸ ਕਰਕੇ ਇੱਥੇ ਮਤਲਬ ਇੱਥੋਂ ਇਹ ਜਦੋਂ ਹਵਾ ਜਾਂਦੀ ਹੈ ਤੇ ਟਮਾਟਰ ਗਲ ਜਾਂਦਾ ਹੈ ਜਾਂ ਇਹ ਮਤਲਬ ਖਰਾਬ ਹੋ ਜਾਂਦਾ ਹੈ। ਤੇ ਆਪਾਂ ਕੀ ਇਹਨੂੰ ਕਰ ਸਕਦੇ ਹਾਂ, ਮਤਲਬ ਮੋਮਬੱਤੀ ਹੁੰਦੀ ਆ, ਉਹਨੂੰ ਪਿਘਲਾ ਕੇ ਵੀ ਆਪਾਂ ਇੱਥੇ ਲਗਾ ਸਕਦੇ ਹਾਂ। ਤੇ ਜੇ ਚਾਹੋ ਤਾਂ ਆਪਾਂ ਇੱਥੇ ਇਹਨੂੰ ਟੇਪ, ਸੈਲੋ ਟੇਪ ਹੁੰਦੀ ਆ, ਇਹਨਾਂ ਨੂੰ ਕਵਰ ਕਰ ਸਕਦੇ ਹਾਂ। ਤੇ ਜੇ ਹੋਰ ਵੀ ਤਰੀਕੇ ਹੈਗੇ ਨੇ ਕਿ ਜਿਵੇਂ ਆਪਾਂ ਇਹਨੂੰ ਕੱਟ ਕੇ ਹੁਣ ਤੁਹਾਨੂੰ ਕਰ ਸਕਦੇ ਹਾਂ। ਸੋ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ ਸਟਾਰਟ। ਤੇ ਕੀ ਕਰਨਾ, ਆਪਾਂ ਇੱਕ ਪਲੇਟ ਲਈ ਆ ਤੇ ਇਹਨੂੰ ਕੀ ਕਰਨਾ, ਆਪਾਂ ਇਵੇਂ ਕੱਟ ਦੇਣਾ, ਇਹਨੂੰ ਆਪਾਂ ਕੱਟ ਕੇ ਪੀਸ ਕਰਾਂਗੇ ਇਹਦੇ। ਸੋ ਜਿਹੜੇ ਇਹ ਗਲੇ ਆ, ਇਹਨੂੰ ਆਪਾਂ ਇੱਥੋਂ ਲਾ ਦਾਂਗੇ। ਇਹ ਜਿਹੜਾ ਦਾਗੀ ਹੁੰਦਾ ਨਾ ਸਾਈਡ ਤੋਂ ਹੁੰਦਾ, ਇਹਨੂੰ ਆਪਾਂ ਲਾ ਦਾਂਗੇ ਤੇ ਇਹਨਾਂ ਨੂੰ ਆਪਾਂ ਛੋਟੇ ਛੋਟੇ ਪੀਸਾਂ 'ਚ ਕੱਟ ਲਾਂਗੇ। ਸੋ ਇਵੇਂ ਆਪਾਂ ਟਮਾਟਰ ਨੂੰ ਕੱਟ ਲਾਂਗੇ। ਸੋ ਤੁਸੀਂ ਆਹ ਜਿਹੜੀ ਇਹਨੂੰ ਲਾ ਦੇਣਾ, ਉਤਾਰ ਦੇਣਾ ਪਿੱਛੋਂ ਬੈਕ ਸਾਈਡ।
ਸੋ ਗਾਇਸ, ਇਹ ਮੈਂ ਪਹਿਲਾਂ ਵਾਸ਼ ਕਰ ਲਏ ਸੀ ਤੇ ਉਸ ਤੋਂ ਸੋ ਤੁਸੀਂ ਕੀ ਕਰਨਾ, ਇਹਨਾਂ ਨੂੰ ਪਹਿਲਾਂ ਵਾਸ਼ ਕਰਕੇ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਕੱਟ ਕਰਨਾ। ਤੇ ਮੈਂ ਇਹਨਾਂ ਨੂੰ ਵਾਸ਼ ਕੀਤਾ ਸੀ ਪਹਿਲਾਂ ਤੇ ਉਸ ਤੋਂ ਬਾਅਦ ਹੀ ਮੈਂ ਇਹਨਾਂ ਨੂੰ ਕੱਟ ਕਰ ਰਹੀ ਹਾਂ। ਇੱਦਾਂ ਤੁਸੀਂ ਸਾਰੇ ਟਮਾਟਰ ਕੱਟ ਲੈਣੇ ਆ, ਛੋਟੇ ਛੋਟੇ ਪੀਸ ਕਰ ਲੈਣੇ ਆ ਤੇ ਬਹੁਤ ਵਧੀਆ ਰਹਿੰਦੇ ਆ। ਸਟੋਰ ਕਰਕੇ ਰੱਖੋ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਜੇ ਤਾਂ ਤੁਸੀਂ ਜ਼ਿਆਦਾ ਟਾਈਮ ਲਈ ਸਟੋਰ ਕਰਕੇ ਰੱਖਣੇ ਤੇ ਇਵੇਂ ਰੱਖੋ ਤੇ ਬਹੁਤ ਵਧੀਆ, ਜਦੋਂ ਮਰਜ਼ੀ ਕੱਢ ਕੇ ਤੁਸੀਂ ਸਬਜ਼ੀ ਵਗੈਰਾ ਦੇ ਵਿੱਚ ਯੂਜ਼ ਕਰ ਸਕਦੇ ਹੋ। ਸੋ ਇਹ ਦੇਖੋ, ਅਸੀਂ ਕੱਟ ਲਏ ਨੇ ਟਮਾਟਰ। ਆ ਦੇਖੋ, ਇੱਦਾਂ ਤੁਸੀਂ ਬਰੀਕ ਬਰੀਕ ਮਤਲਬ ਇੱਦਾਂ ਕੱਟ ਲੈਣੇ ਆ, ਥੋੜ੍ਹੇ ਮੋਟੇ ਕਰਕੇ ਭਾਵੇਂ ਕੱਟ ਲਓ ਤੇ ਇੱਦਾਂ ਕੱਟ ਲੈਣੇ ਆ। ਤੇ ਜਿਹੜੇ ਬੈਕ ਸਾਈਡ ਤੇ ਹੁੰਦੇ ਆ ਨਾ, ਬੈਕ ਸਾਈਡ ਤੇ ਜਿਹੜਾ ਇੱਦਾਂ ਹੁੰਦਾ ਪੀਸ, ਇਹਨੂੰ ਤੁਸੀਂ ਉਤਾਰ ਲੈਣਾ ਹੈ, ਇਹਨੂੰ ਨਹੀਂ ਤੁਸੀਂ ਵਿੱਚ ਪਾਉਣਾ, ਇਹਨੂੰ ਉਤਾਰ ਲੈਣਾ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਘਰ ਦਾ ਪ੍ਰੋਸੈਸ। ਆਪਾਂ ਅੱਗ ਬਾਲਾਂਗੇ ਗੈਸ ਤੇ, ਗੈਸ ਤੇ ਅੱਗ ਬਾਲਾਂਗੇ। ਸੋ ਆਪਾਂ ਇਹਨੂੰ ਕੜਾਹੀ ਨੂੰ ਗਰਮ ਨਹੀਂ ਹੋਣ ਦੇਣਾ, ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਟਮਾਟਰ ਪਾਉਣੇ ਨੇ, ਕਿਉਂਕਿ ਜੇ ਆਪਾਂ ਮਤਲਬ ਲੇਟ ਪਾਵਾਂਗੇ ਨਾਲ ਲੱਗ ਜਾਣਗੇ, ਇਸ ਕਰਕੇ ਆਪਾਂ ਉਸ ਤੋਂ ਪਹਿਲਾਂ ਹੀ ਟਮਾਟਰ ਪਾਵਾਂਗੇ। ਤੇ ਕੜਾਹੀ ਦੇ ਵਿੱਚ ਤੁਸੀਂ ਕੁਛ ਨਹੀਂ ਪਾਉਣਾ ਹੈਗਾ, ਸਿਰਫ ਟਮਾਟਰ ਹੀ ਪਾਉਣੇ ਨੇ। ਸੋ ਹੁਣ ਇਹਨੂੰ ਆਪਾਂ ਇੱਦਾਂ ਹਿਲਾਈ ਜਾਵਾਂਗੇ ਤਾਂ ਕਿ ਨੀਚੇ ਨਾ ਲੱਗਣ। ਬਹੁਤ ਵਧੀਆ ਤਰੀਕਾ ਵਾ, ਜੇ ਤੁਸੀਂ ਇੱਦਾਂ ਸਟੋਰ ਕਰਕੇ ਰੱਖੋਗੇ ਤਾਂ ਬਿਲਕੁਲ ਵੀ ਖਰਾਬ ਨਹੀਂ ਹੋਣਗੇ ਟਮਾਟਰ, ਜਦੋਂ ਮਰਜ਼ੀ ਤੁਸੀਂ ਕੱਢ ਕੇ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਇਹਨੂੰ ਆਪਾਂ ਹਿਲਾਈ ਜਾਵਾਂਗੇ। ਸੋ ਤੁਸੀਂ ਇਵੇਂ ਗਰਮ ਕਰ ਲੈਣਾ ਇਹਨਾਂ ਨੂੰ, ਸੇਕ ਲਵਾ ਲੈਣਾ ਤੇ ਹਿਲਾਈ ਜਾਣਾ ਤੁਸੀਂ ਤਾਂ ਕਿ ਚਿਪਕਣ ਨਾ ਜ਼ਿਆਦਾ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਸਕਦੇ ਹੋ ਤਾਂ ਕਿ ਖਰਾਬ ਨਾ ਹੋਣ, ਥੋੜ੍ਹਾ ਪਾਉਣਾ, ਜ਼ਿਆਦਾ ਨਹੀਂ।
ਚੰਗੀ ਤਰ੍ਹਾਂ ਆਪਾਂ ਸੇਕ ਲਵਾ ਲਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਅਗਾੜੀ ਦਾ ਪ੍ਰੋਸੈਸ ਦੱਸਾਂਗੇ। ਵੀਡੀਓ ਦੇ ਨਾਲ ਐਂਡ ਤੱਕ ਵੀ ਸਕਿਪ ਨਾ ਕਰਿਓ ਜੀ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਕਦੇ ਵੀ ਤੁਹਾਡੇ ਟਮਾਟਰ ਖਰਾਬ ਨਹੀਂ ਹੋਣਗੇ, ਜਦੋਂ ਮਰਜ਼ੀ ਤੁਸੀਂ ਕੱਢ ਕੇ ਯੂਜ਼ ਕਰ ਸਕਦੇ ਹੋ। ਹਾਂ।
ਟੂਟੀ ਚਲਾ ਲਓ ਅੰਦਰ ਵਾਲੀ, ਪਾਣੀ ਰੁਕਣ ਨਹੀਂ ਡਿਆ।
ਤੁਸੀਂ ਚਾਹੋ ਤੇ ਇਹਨੂੰ ਮਤਲਬ ਇੱਦਾਂ ਵੀ ਰੱਖ ਸਕਦੇ ਹੋ ਤੇ ਚਾਹੋ ਤਾਂ ਤੁਸੀਂ ਹੋਰ ਵੀ ਤਰੀਕੇ ਵੀ ਹੈਗੇ ਆ, ਉਹ ਉੱਦਾਂ ਵੀ ਤੁਸੀਂ ਰੱਖ ਸਕਦੇ ਹੋ। ਹੁਣ ਮੈਂ ਤੁਹਾਨੂੰ ਦੱਸਾਂਗੀ ਇਹਨੂੰ ਸਟੋਰ ਕਰਨ ਦਾ ਤਰੀਕਾ। ਸੋ ਟਮਾਟਰ ਗਏ ਨੇ ਪੱਕ, ਸੇਕ ਲੱਗ ਚੁੱਕਾ ਇਹਨਾਂ ਨੂੰ। ਹੁਣ ਆਪਾਂ ਗੈਸ ਨੂੰ ਕਰ ਲਾਂਗੇ ਬੰਦ। ਇਹ ਮਿਕਸੀ ਦਾ ਡੱਬਾ ਤੇ ਇਹ ਸੁੱਕੀ ਹੋਣੀ ਚਾਹੀਦੀ ਹੈ, ਜੇ ਗਿੱਲੀ ਆ ਤੇ ਸੁਕਾ ਲਓ ਤੇ ਇਹਨੂੰ ਸੁਕਾ ਕੇ ਤੁਸੀਂ ਇਹਦੇ ਵਿੱਚ ਗ੍ਰਾਈਂਡ ਕਰਨਾ। ਇਹਨੂੰ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ। ਸੋ ਹੁਣ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ। ਸੋ ਤੁਸੀਂ ਕੀ ਕਰਨਾ, ਇਦਾਂ ਦੀ ਗਲਾਸੀ ਲੈ ਲੈਣੀ ਹੈ ਤੇ ਜੇ ਗਲਾਸੀ ਨਹੀਂ ਹੈਗੀ ਤੁਹਾਡੇ ਕੋਲ, ਕੋਈ ਕੱਚ ਦਾ ਡੱਬਾ ਵਾ ਤੇ ਉਹ ਲੈ ਲੈਣਾ। ਫਿਲਹਾਲ ਮੇਰੇ ਕੋਲ ਕੱਚ ਦਾ ਕੋਈ ਵੀ ਡੱਬਾ ਨਹੀਂ ਹੈਗਾ ਸੀ ਤੇ ਮੈਂ ਫਿਰ ਗਲਾਸੀ ਦਾ ਯੂਜ਼ ਕਰ ਰਹੀ ਹਾਂ। ਤੇ ਤੁਸੀਂ ਇਹਨੂੰ ਕੀ ਕਰਨਾ ਹੈ, ਤੁਸੀਂ ਇਹਨੂੰ ਗਲਾਸੀ 'ਚ ਕੱਢ ਲੈਣਾ ਹੈ। ਇੱਕ ਗਲਾਸੀ 'ਚ ਕੱਢ ਕੇ ਤੇ ਉੱਪਰੋਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਢੱਕ ਦੇਣਾ ਹੈ। ਤੇ ਇੱਕ ਹੈਗਾ ਵਾ ਸੈਕਿੰਡ ਤਰੀਕਾ ਇਹ ਕਿ ਤੁਸੀਂ ਇਦਾਂ ਦੀ ਟਰੇ ਲੈ ਲੈਣੀ ਹੈ ਤੇ ਇਹਦੇ ਵਿੱਚ ਆਪਾਂ ਇੱਦਾਂ ਟਰੇ ਦੇ ਵਿੱਚ ਪਾਵਾਂਗੇ ਤੇ ਦੇਖਿਓ ਬਹੁਤ ਵਧੀਆ ਬਣਦੇ ਆ। ਜਦੋਂ ਵੀ ਚਾਹੋ ਉਦੋਂ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਸੋ ਆਪਾਂ ਸਾਰੀਆਂ ਟਰੇਆਂ 'ਚ, ਖਾਨਿਆਂ 'ਚ ਪਾ ਦਾਂਗੇ।
ਸੋ ਜਿਹੜੀਆਂ ਬਚੀਆਂ ਸੀ ਟਰੇਆਂ, ਅਸੀਂ ਉਹਦੇ ਵਿੱਚ ਵੀ ਭਰ ਦਾਂਗੇ ਸਾਰੇ। ਸੋ ਤੁਸੀਂ ਜੇ ਗਲਾਸੀ 'ਚ ਉਹ ਟਮਾਟਰ ਪਾਇਆ ਹੋਇਆ ਵਾ ਗ੍ਰਾਈਂਡ ਕਰਕੇ, ਤੇ ਤੁਸੀਂ ਕੀ ਕਰਨਾ ਹੈ, ਇਹਦੇ ਉੱਪਰ ਆਪਾਂ ਪੋਲੀਥੀਨ ਦੇ ਕੇ, ਜੇ ਤੁਹਾਡੇ ਕੋਲ ਕੱਚ ਦਾ ਡੱਬਾ ਵਾ, ਤੁਸੀਂ ਉਹਦੇ ਵਿੱਚ ਸਟੋਰ ਕਰ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਵੀ ਹੈ ਨਾ ਗਲਾਸੀ ਵਗੈਰਾ, ਫਿਲਹਾਲ ਕੱਚ ਦਾ ਡੱਬਾ ਨਹੀਂ ਸੀ ਤੇ ਮੈਂ ਗਲਾਸੀ ਦਾ ਇਸਤੇਮਾਲ ਕੀਤਾ ਸੀ। ਤੇ ਇਹਨੂੰ ਆਪਾਂ ਇੱਦਾਂ ਰਬੜ ਦੇ ਨਾਲ ਕਵਰ ਕਰ ਦਾਂਗੇ ਤੇ ਬਹੁਤ ਵਧੀਆ ਰਹਿੰਦਾ ਹੈ, ਬਿਲਕੁਲ ਵੀ ਟਮਾਟਰ ਖਰਾਬ ਨਹੀਂ ਹੋਊਗਾ ਤੇ ਤੁਸੀਂ ਜਦੋਂ ਮਰਜ਼ੀ ਯੂਜ਼ ਕਰ ਸਕਦੇ ਹੋ। ਆਹ ਦੇਖੋ, ਟਰੇ ਦੇ ਵਿੱਚ ਪਾ ਕੇ ਤੇ ਫਰਿੱਜ ਦੇ ਵਿੱਚ ਲਾ ਦੇਣਾ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਸੋ ਇਵੇਂ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਜਦੋਂ ਵੀ ਤੁਹਾਨੂੰ ਲੋੜ ਪਵੇ ਤੁਸੀਂ ਇੱਕ ਇੱਕ ਕੱਢ ਕੇ ਯੂਜ਼ ਕਰ ਸਕਦੇ ਹੋ ਜਦੋਂ ਮਰਜ਼ੀ। ਤੇ ਬਹੁਤ ਵਧੀਆ ਪ੍ਰੋਸੈਸ ਆ ਤੇ ਬਿਲਕੁਲ ਵੀ ਖਰਾਬ ਨਹੀਂ ਹੋਊਗਾ ਟਮਾਟੋ। ਤੇ ਚਲੋ ਜੀ, ਦੇਖ ਲਓ ਤੁਸੀਂ ਚੰਗੀ ਤਰ੍ਹਾਂ। ਸੋ ਗਾਇਸ, ਹੁਣ ਮੈਂ ਉਹਨਾਂ ਭੈਣਾਂ ਦੇ ਨਾਮ ਬੋਲੂੰਗੀ ਜਿਨ੍ਹਾਂ ਨੇ ਕਮੈਂਟ ਕੀਤੇ ਸੀ ਮੇਰੀ ਪਿਛਲੀ ਵੀਡੀਓ ਤੇ। So thank you so much ਜਿਨ੍ਹਾਂ ਨੇ ਸਪੋਰਟ ਕੀਤਾ ਮੈਨੂੰ ਤੇ ਵਧੀਆ ਵਧੀਆ ਕਮੈਂਟ ਕੀਤੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਫਸਟ ਕਮੈਂਟ ਆਇਆ ਸੀ ਭੈਣ ਕਿਚਨ ਕੁਈਨ, ਭੈਣ ਕੁਈਨ ਵਾਲੀ ਆਈਡੀ ਆ। Thank you so ਮੱਚ ਭੈਣ ਤੁਹਾਡਾ, ਜਿਨ੍ਹਾਂ ਨੇ ਮਤਲਬ ਇੰਨਾ ਮਤਲਬ ਵੀਡੀਓ ਨੂੰ ਪਿਆਰ ਦਿੱਤਾ। Thank you ਜੀ, thank you, ਬਹੁਤ ਬਹੁਤ ਧੰਨਵਾਦ। ਤੇ ਸੈਕਿੰਡ ਕਮੈਂਟ ਆਇਆ ਸੀ ਐਸ ਐਸ ਸੰਧੂ ਦੀਦੀ ਦਾ। Thank you ਦੀਦੀ, ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਵੀਡੀਓ ਨੂੰ ਪਿਆਰ ਬਹੁਤ ਦਿੱਤਾ, thank you ਜੀ। ਤੇ ਇਦਾਂ ਹੀ ਆਪਣਾ ਪਿਆਰ ਬਣਾ ਕੇ ਰੱਖਿਓ। ਤੇ ਥਰਡ ਕਮੈਂਟ ਆਇਆ ਸੀ ਮਿਹਰ ਫੈਮਿਲੀ ਵਾਲਿਆਂ ਦਾ। ਸੋ thank you ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਕਿਉਂਕਿ ਤੁਸੀਂ ਵੀ ਕਾਫੀ ਟਾਈਮ ਤੋਂ ਮੇਰੇ ਨਾਲ ਜੁੜੇ ਹੋ, ਬਹੁਤ ਬਹੁਤ ਧੰਨਵਾਦ, ਪਿਆਰ ਦਿੰਦੇ ਰਹੋ ਵੀਡੀਓ ਨੂੰ। ਤੇ ਫੋਰਥ ਕਮੈਂਟ ਆਇਆ ਸੀ ਤਨਵੀਰ ਸਿੰਘ ਕੁਲਵਿੰਦਰ ਭੈਣ ਦਾ। Thank you ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਬਹੁਤ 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 ਜ਼ਿਆਦਾ ਧੰਨਵਾਦ, ਕਿਉਂਕਿ ਤੁਸੀਂ ਵੀ ਕਾਫੀ ਟਾਈਮ ਤੋਂ ਮੇਰੇ ਨਾਲ ਜੁੜੇ ਹੋ, ਵੀਡੀਓ ਵਾਚ ਕਰਦੇ ਹੋ, thank you so much. 5 comment ਆਇਆ ਸੀ ਲਾਈਫ ਸਟਾਈਲ ਭੈਣ ਦਾ, ਪ੍ਰਭ ਭੈਣ ਦਾ। Thank you ਭੈਣੇ, ਬਹੁਤ ਬਹੁਤ ਧੰਨਵਾਦ ਤੇ ਤੁਸੀਂ ਵੀ ਬਹੁਤ ਸਪੋਰਟ ਕੀਤਾ ਮੈਨੂੰ, ਵੀਡੀਓ ਵਾਚ ਕਰਦੇ ਹੋ ਡੇਲੀ, thank you ਜੀ, thank you. ਸੋ ਇਵੇਂ ਹੀ ਪਿਆਰ ਕਰਦੇ ਰਹੋ। ਤੇ 6 ਕਮੈਂਟ ਆਇਆ ਸੀ ਜੀਤ ਹਾਇਰ ਦਾ, ਮਤਲਬ ਸੋਹਣੀ ਮੰਜ਼ਿਲ ਭੈਣ ਆ ਉਹ। ਤੇ thank you ਭੈਣੇ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਕਮੈਂਟ ਆਉਂਦੇ ਆ ਤੇ ਬਹੁਤ ਕੁਝ ਸਿੱਖਣ ਮਿਲ ਜਾਂਦਾ ਹੈ। ਤੇ 7 ਕਮੈਂਟ ਆਇਆ ਸੀ ਪ੍ਰਦੀਪ ਦਾ। You Pradeep ਭੈਣੇ, thank you, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਅੱਠਵਾਂ ਕਮੈਂਟ ਆਇਆ ਸੀ ਤਨਵੀਰ ਸਿੰਘ, ਇਹ ਵੀ ਕੁਲਵਿੰਦਰ ਭੈਣ ਦਾ, ਇਹਨਾਂ ਨੇ ਵੀ ਮਤਲਬ ਅੱਠਵਾਂ ਕਮੈਂਟ ਕੀਤਾ ਸੀ। Thank you so ਮੱਚ, ਬਹੁਤ ਬਹੁਤ ਧੰਨਵਾਦ ਜੀ, ਤੇ ਬਹੁਤ ਪਿਆਰ ਦੇ ਰਹੇ ਹੋ ਤੁਸੀਂ ਮੇਰੀ। ਤੇ 9 ਕਮੈਂਟ ਆਇਆ ਸੀ ਅੰਮ੍ਰਿਤ ਦਾ, ਤੇ thank you ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੇ ਬਹੁਤ ਪਿਆਰ ਮਿਲਿਆ ਤੁਹਾਡਾ, ਤੁਹਾਡੇ ਤੋਂ ਬਹੁਤ ਮੈਨੂੰ ਪਿਆਰ ਮਿਲਿਆ, ਕੁਝ ਸਿੱਖਣ ਨੂੰ ਮਿਲਿਆ, ਤੇ ਮੈਨੂੰ ਬਹੁਤ ਵਧੀਆ ਜਦੋਂ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਨੇ। ਤੇ ਬਸ ਇੱਦਾਂ ਹੀ ਆਪਣੀ ਭੈਣ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਓ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਡੇਲੀ ਵੀਡੀਓ ਵਾਚ ਕਰ ਲਿਆ ਕਰੋ, ਤੇ ਬਹੁਤ ਹਨਾ ਮਿਹਨਤ ਲੱਗਦੀ ਆ, ਤੇ ਮੈਨੂੰ ਬਹੁਤ ਪਿਆਰ ਦਿੱਤਾ ਮੇਰੀਆਂ ਭੈਣਾਂ ਨੇ। ਟਾਈਮ ਤੋਂ ਜਦੋਂ ਦੀ ਮੈਂ ਮਤਲਬ ਚੈਨਲ ਬਣਾਇਆ ਸੀ, ਕਾਫੀ ਭੈਣਾਂ ਮੇਰੀਆਂ ਜੁੜੀਆਂ ਨੇ, ਤੇ ਇਹ ਭੈਣਾਂ ਨੇ ਵੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਵਾ। ਤੇ ਬਸ ਇਵੇਂ ਹੀ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਤੇ ਹੁਣ ਆਪਾਂ ਮਿਲਦੇ ਹਾਂ ਜੀ ਤੁਹਾਨੂੰ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਵੀ ਨਾਮ ਇਸ ਤਰ੍ਹਾਂ ਆਪਾਂ ਕਮੈਂਟਾਂ ਦੇ ਵਿੱਚ ਆਵੇ, ਤੁਹਾਡਾ ਵੀ ਨਾਮ ਬੋਲੀਏ ਆਪਾਂ, ਤੇ ਜਲਦੀ ਜਲਦੀ ਜੀ ਛੇਤੀ ਛੇਤੀ ਕਮੈਂਟ ਕਰ ਦਿਓ ਫਸਟ। ਤੇ ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਅਗਲੀ ਸੋਹਣੀ ਜੀ ਨੈਕਸਟ ਵੀਡੀਓ ਦੇ ਨਾਲ ਜੀ। ਸੋ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਆ ਕਰੋ, ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਉਸ ਰਾਏ ਦੇ ਉੱਪਰ ਚੱਲੇ ਆਪਾਂ ਵੀਡੀਓ ਬਣਾਉਣੀਆਂ ਚਾਲੂ ਕਰੀਏ। ਸੋ ਆਪਣੇ ਰਾਏ, ਆਪਣਾ ਡਿਸੀਜਨ ਜ਼ਰੂਰ ਉੱਥੇ ਕਮੈਂਟ 'ਚ ਦੱਸਿਆ ਕਰੋ। ਤੇ ਮਿਲਦੇ ਹੁਣ ਆਪਾਂ ਤੁਹਾਨੂੰ ਜੀ ਨੈਕਸਟ ਵੀਡੀਓ ਦੇ ਨਾਲ। Bye bye.